ਲਓ ਵੀ ਹੋ ਕੇ ਤਿਆਰ, ਖਿੱਚ ਦੀ ਤਿਆਰੀ, Lubianka ਘੁਮਾਉਣ ਚੱਲੇ ਆ ਤੁਹਾਨੂੰ। ਪੋਲੈਂਡ 'ਚ ਬੱਸ ਆ ਗਈ, ਬੱਸ ਦੀ ਖੋਲੀ ਟਾਕੀ, ਬੱਸ 'ਚ ਬੈਠੇ, ਬੱਸ ਤਿਆਰ, ਬੱਸ ਖਿੱਚੀ, Lubianka ਪਹੁੰਚ ਗਏ।
ਲਓ ਜੀ, ਅਸੀਂ ਉੱਤਰ ਕੇ Lubianka ਪਹੁੰਚ ਗਏ। ਹੁਣ ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਵਿਊ ਇੱਥੇ ਦੇ ਸਾਰੇ। ਤੇ ਹੁਣ
ਰੌਣਕਾਂ ਲੱਗੀਆਂ ਪਈਆਂ ਨੇ ਭਾਈ, ਰੌਣਕਾਂ ਆਲੇ ਦੁਆਲੇ ਰੌਣਕ ਮੇਲਾ ਲੱਗਿਆ ਪਿਆ। ਗਰਮੀਆਂ ਦੇ ਦਿਨ ਤੇ ਸਾਰੇ ਨਹਾਉਣ ਆਉਂਦੇ ਨੇ। ਤੇ ਦੇਖੋ ਕੀ ਮੌਸਮ ਆ, ਬੱਚਾ ਹਾਏ ਹੈਲੋ। ਤੇ ਆ ਪਹੁੰਚ ਗਏ ਅਸੀਂ ਟਿਕਟ ਕਰਾਉਣ ਕਿਸ਼ਤੀ ਦੀ, ਤੇ ਟਿਕਟ ਕਰਾਉਣ ਪਹੁੰਚੇ ਮੈਂ ਤੇ ਰਾਣਾ ਸਾਹਿਬ। ਰਾਣਾ ਸਾਹਿਬ ਕਹਿੰਦੇ ਵੀ ਪੈਸੇ ਜ਼ਿਆਦਾ ਲੱਗਣੇ, ਤੇ ਮੈਂ ਕਿਹਾ ਨਹੀਂ ਨਹੀਂ ਪੈਸੇ ਆਪਾਂ ਅੱਧੇ ਦੇਣੇ ਨੇ। ਕਹਿੰਦਾ ਘੰਟੇ ਦੇ ਪੈਸੇ ਲੱਗਣੇ ਨੇ। ਅਸੀਂ ਕਿਹਾ ਨਹੀਂ ਨਹੀਂ ਨਹੀਂ, ਅੱਧੇ ਘੰਟੇ ਲਈ ਅਸੀਂ ਕਰਵਾਉਣੀ ਆ।
ਤੇ ਹੁਣ ਇਹਨੇ ਲਿਆ ਸਾਡਾ I card ਤੇ ਵੀਹ ਜਲੋਟੀ ਆਪਾਂ ਇਹਨਾਂ ਨੂੰ ਦਿੱਤੇ ਹੁਣ। ਤੇ ਹੁਣ ਆਪਾਂ ਰੈਡੀ।
ਤੇ ਅਸੀਂ ਕਿਹਾ ਵੀ ਜੈਕਟਾਂ ਪਾ ਲਈਏ, ਜੈਕਟਾਂ ਪਾ ਕੇ ਪਾਈ। ਉਹ ਕਹਿੰਦਾ ਤੁਹਾਨੂੰ ਨੀਲੀਆਂ ਜੈਕਟਾਂ ਦੇ ਦੇਣੀਆਂ ਨੇ, ਤੇ ਮੈਂ ਕਿਹਾ ਨਹੀਂ ਨਹੀਂ ਫੌਜੀ ਕਲਰ ਦੇ ਦਿਓ। ਉਹ ਕਹਿੰਦਾ ਨਹੀਂ ਨਹੀਂ ਨੀਲੀਆਂ ਨੀਲੀਆਂ ਜੈਕਟਾਂ।
ਤੇ ਜੈਕਟਾਂ ਲਈਆਂ ਕੱਸ ਹੁਣ ਅਸੀਂ, ਹੁਣ ਸਾਡਾ ਰੈਡੀ, ਹੁਣ ਆਪਾਂ ਬੈਠ ਗਏ ਕਿਸ਼ਤੀ 'ਚ
ਰਾਣਾ ਸਾਹਿਬ ਕਿਸ਼ਤੀ 'ਚ ਬੈਠੇ ਤੇ ਰੰਧਾਵਾ ਸਾਹਿਬ ਵੀ ਕਿਸ਼ਤੀ 'ਚ ਬੈਠੇ,
ਤੇ ਆਪਰੇਟ ਕਰਾਂਗੇ ਕਮਲ ਤੇ ਰਾਣਾ ਜੀ।
ਰਾਣਾ ਜੀ। ਤੇ ਉਹ ਕਹਿੰਦਾ ਸਾਨੂੰ ਵੀ ਤੁਸੀਂ ਇਹ ਵੀਡੀਓ ਕਾਹਦੀ ਬਣਾ ਰਹੇ ਹੋ? ਉਹ ਕਹਿੰਦਾ YouTube ਤੇ ਵੀਡੀਓ ਬਣਾ ਰਿਹਾ। ਅਸੀਂ ਕਿਹਾ ਹਾਂ। ਕਹਿੰਦਾ ਹੈਲੋ, ਅਸੀਂ ਕਿਹਾ ਹੈਲੋ। ਕਹਿੰਦਾ ਹਾਏ ਹਾਏ ਹਾਏ, ਅਸੀਂ ਕਿਹਾ ਹਾਏ ਹਾਏ ਹਾਏ।
ਤੇ ਹੁਣ ਆਪਾਂ ਰੈਡੀ ਪੂਰਾ ਕਿਸ਼ਤੀ ਜਾਣੇ ਨੂੰ। ਤੇ ਹੁਣ ਪਾਣੀ ਵਿੱਚ ਆਪਾਂ ਪਹੁੰਚ ਗਏ ਹਾਂ ਤੇ ਹੁਣ ਤੁਹਾਨੂੰ ਦਿਖਾਵਾਂਗੇ ਅਲੱਗ-ਅਲੱਗ ਵਿਊ ਤੇ ਲੋਕ ਦੇਖੋ ਕਿੱਦਾਂ ਇੰਜੋਏ ਕਰਦੇ ਹੋਏ ਉੱਥੇ।
ਸਾਨੂੰ ਕਹਿੰਦੇ ਹੈਲੋ ਹਾਏ, ਤੇ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ YouTube ਦੀ ਵੀਡੀਓ ਬਣਾਉਣੀ ਹੈ, ਤੇ ਇਹ ਸਾਡਾ ਪੂਰਾ ਸਾਥ ਦਿੰਦੇ ਹੋਏ। ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਆ ਰੌਣਕ ਮੇਲਾ ਲੱਗਿਆ ਹੋਇਆ ਹੈ ਇੱਥੇ। ਤੇ ਤੁਸੀਂ ਦੇਖੋ, ਹੁਣ ਦੇਖਿਓ ਮੈਂ ਕੈਮਰਾ ਫੜਿਆ ਤੇ ਕੈਮਰਾ ਫੜ ਕੇ ਤੁਹਾਨੂੰ ਨਵਾਂ ਵਿਊ ਦਿਖਾਉਣਾ, ਤੇ ਨਵਾਂ ਵਿਊ ਦਿਖਾ ਕੇ ਤੁਹਾਨੂੰ ਕਰਾਉਂਦੇ ਆ ਇੰਜੋਏ। Lubianka Poland ਲੇਕ ਹੈ ਇੱਕ, ਤੇ ਉਹ ਦੇਖਿਓ ਇਹ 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 ਮੁੰਡੇ ਨੇ ਖਿੱਚੀ ਦੀ ਤਿਆਰੀ, ਉਹ ਮਾਰੀ ਬਾਜੀ ਪੁੱਠੀ ਮਾਰੀ ਛਾਲ।
ਮਾਰੀ ਛਾਲ।
ਇੱਕ ਮਛਲੀ ਪਾਣੀ ਮੇ ਡਿੱਗੀ ਛਪਾਕ, ਦੂਜੀ ਮਛਲੀ ਪਾਣੀ ਮੇ ਡਿੱਗੀ ਛਪਾਕ।
ਚਲੋ ਦੇਖਦੇ ਦੇਖਦੇ ਅਸੀਂ ਅੱਗੇ ਪੁੱਜ ਗਏ ਤੇ ਏਦਾਂ ਹੀ ਬਸ ਛਾਲਾਂ ਵੱਜਦੀਆਂ ਰਹੀਆਂ ਇਹਨਾਂ ਦੀਆਂ, ਇੰਜੋਏ ਕਰਦੇ ਰਹੇ ਇੱਥੇ ਦੇ ਲੋਕ। ਇਹ ਸਮਰ ਸੀਜ਼ਨ 'ਚ ਏਦਾਂ ਇੰਜੋਏ ਕਰਦੇ। ਤੇ ਅੱਜ ਹੈਵੀ ਇੱਕ ਵੀਕਐਂਡ ਥਾ, ਸ਼ਨੀਵਾਰ ਥਾ, ਇਸ ਕਰਕੇ ਇਸ ਲੇਕ ਤੇ ਬਹੁਤ ਜ਼ਿਆਦਾ ਮਤਲਬ ਭੀੜ ਭਾੜ ਹੋਈ ਵੀ ਥੀ, ਲੋਕ ਬਹੁਤ ਇੰਜੋਏ ਕਰ ਰਹੇ ਥੇ।
ਤੇ ਉਹ ਪਰਲੇ ਪਾਸੇ ਜਿਹੜਾ ਉਹ ਤੁਸੀਂ ਦੇਖ ਰਹੇ ਹੋ ਬੱਚਿਆਂ ਦੇ ਖੇਡਣ ਵਾਲਾ, ਉਹ ਪਾਣੀ ਦੇ ਵਿੱਚ ਤੈਰਦਾ, ਉੱਥੇ ਉਹਦੇ ਵਿੱਚੋਂ ਝੂਲੇ ਜਾਂ ਰਾਣਾ ਸਾਹਿਬ ਤੇ ਪਾਂਡੀਆ ਕਾਲੀ ਚਰਨ ਪਾਂਡੀਆ ਸਾਹਿਬ ਤੇ ਸਾਡੇ ਦੋ ਸਾਥੀ ਨੇ ਮਿੱਤਰ, ਇੱਕ ਕੈਮਰਾਮੈਨ ਨੇ, ਇੱਕ ਸਾਡੇ ਵਿਸ਼ੇਸ਼ ਸਾਡੇ ਪੱਤਰਕਾਰ ਰਾਣਾ ਸਾਹਿਬ, ਤੇ ਸਾਡੇ ਨਾਲ ਹੀ ਹੁੰਦੇ ਨੇ।
ਇਹ ਪਾਂਡਿਆ ਜੀ।
ਤੇ ਤੁਸੀਂ ਦੇਖੋ ਰੌਣਕਾਂ ਮੇਲਾ, ਬਹੁਤ ਵੱਡੀ ਲੇਕ ਹੈ ਇੱਕ ਇਹ, ਤੇ ਸਮੁੰਦਰ ਨਾਲ ਅਟੈਚ ਹੁੰਦੀ ਹੈ ਰਾਣਾ ਸਾਹਿਬ।
ਤੇ ਅੱਗੇ ਨਹੀਂ, ਤੇ ਅਸੀਂ ਹੋਰ ਉਹਦੇ ਅੱਗੇ ਚੱਲ ਗਏ ਪਾਣੀ 'ਚ ਆਪਣੀ ਕਿਸ਼ਤੀ ਲੈ ਕੇ ਤੇ ਅੱਗੇ ਹੋਰ ਦਿਖਾਵਾਂਗੇ ਤੁਹਾਨੂੰ।
ਅੱਛਾ, ਵੀ ਕਿੱਧਰ ਨੂੰ ਜਾਂਦੀ ਹੈ ਕਿਸ਼ਤੀ, ਉਹ ਸਾਹਮਣੇ ਦੇਖੋ ਤੁਸੀਂ, ਉਹ ਬੋਰਡ ਦੇ ਉੱਤੇ ਲੱਗੇ ਹੋਏ ਖੇਡਦੇ ਹੋਏ, ਵਾਲੀਬਾਲ ਵੀ ਉੱਥੇ ਹੀ ਖੇਡਦੇ ਨੇ ਤੇ ਉੱਤੇ ਹੀ ਖੇਡਦੇ ਖੇਡ। ਥੱਲੇ ਰੌਣਕ ਮੇਲਾ ਲੱਗਿਆ ਤੇ ਅਸੀਂ ਵੀਡੀਓ ਵਾਲਾ ਦਾ ਕੈਮਰਾ ਘੁਮਾਇਆ ਤੇ ਅਸੀਂ ਆਪਦੀ ਕਿਸ਼ਤੀ ਤੋਰਦੇ ਹੋਏ ਬੱਤਖ ਦੇਖੀ ਤਾਂ ਸਾਨੂੰ ਅਸੀਂ ਸੋਚਿਆ ਰਾਣਾ ਸਾਹਿਬ ਕਹਿੰਦੇ ਬੱਤਖ ਲੈਣੀ ਸੀਗੀ, ਤੇ ਅਸੀਂ ਕਹਿੰਦੇ ਨਹੀਂ ਨਹੀਂ ਰਾਣਾ ਸਾਹਿਬ ਜਿਹੜੀ ਲੈ ਲਈ ਠੀਕ ਹੈ ਠੀਕ ਆ, ਨੈਕਸਟ ਟਾਈਮ ਬੱਤਖ ਲਵਾਂਗੇ।
ਨੈਕਸਟ ਟਾਈਮ ਲਵਾਂਗੇ।
ਕਹਿੰਦੇ ਬੱਤਖ ਦੇ ਸਿਰ ਤੇ ਬਹਿ ਕੇ, ਬੱਤਖ ਦੇ ਸਿਰ ਤੇ ਬਹਿ ਕੇ ਕਹਿੰਦੇ ਫੋਟੋ ਕਰਾਉਣੀ ਹੈ ਰਾਣਾ ਸਾਹਿਬ ਕਹਿੰਦੇ। ਰਾਣਾ ਸਾਹਿਬ ਭਾਵੁਕ ਹੋ ਜਾਂਦੇ ਨੇ ਕਈ ਵਾਰ, ਤੇ ਅਸੀਂ ਰਾਣਾ ਸਾਹਿਬ ਨੂੰ ਟਿਕਾ ਕੇ ਰੱਖਦੇ ਹਾਂ। ਤੇ ਤੁਸੀਂ ਹੁਣ ਰਾਣਾ ਸਾਹਿਬ ਦੀ ਜ਼ਬਾਨੀ ਸੁਣੋਗੇ। ਰਾਣਾ ਸਾਹਿਬ ਕੀ ਫੀਲ ਕਰਦੇ ਤੁਸੀਂ ਉੱਥੇ?
ਬਹੁਤ ਵਧੀਆ ਫੀਲ ਕੀਤਾ।
ਬੱਤਖ ਵਾਲੀ ਖੁਆਇਸ਼ ਅਗਲੀ ਵਾਰ ਨੂੰ ਪੂਰੀ ਕਰਨੀ ਆਪਾਂ, ਅਗਲੀ ਵਾਰ ਨੂੰ ਬੱਤਖ ਤੇ ਜਾਣਾ, ਬੱਤਖ ਵਾਲੀ ਕਿਸ਼ਤੀ 'ਚ।
ਅੱਛਾ, ਬੱਤਖ ਵਾਲੀ ਕਿਸ਼ਤੀ ਤੇ ਜਾਣਾ। ਤੇ ਅਸੀਂ ਕੈਮਰਾ ਸਾਹਿਬ ਨੂੰ ਇੰਜੈਕਸ਼ਨ ਦਿੰਦੇ ਹੋ ਵੀ ਤੁਸੀਂ ਭਾਈ ਇੱਕਣ ਇੱਕਣ ਕਰੋ ਵੀ ਤੁਸੀਂ ਕੈਮਰਾ ਸੈੱਟ ਪਕੜੋ ਐ ਆ ਨਾ।
ਤੇ ਸਾਡਾ ਸਬਰ ਹੋਇਆ।
ਤੇ ਹੁਣ ਇਹ ਤੁਹਾਨੂੰ ਵਿਊ ਦਿਖਾਉਂਦੇ ਆ ਅਸੀਂ, ਉਸੇ ਰਿਕਾਰਡਿੰਗ ਕਰਨ ਲੱਗੇ ਸੀਗੇ ਤੇ ਇਹ ਵਿਊ ਸੀਗਾ, ਇਹ ਬਹੁਤ ਸੋਹਣਾ ਵਿਊ ਆ। ਤੇ ਇੱਥੋਂ ਅਸੀਂ ਬੋਟ ਪਕੜੀ ਸੀਗੀ, ਇੱਥੋਂ ਕਿਸ਼ਤੀ ਫੜੀ ਸੀਗੀ ਤੇ ਇੱਥੋਂ ਫੜ ਕੇ ਇਹ ਵਿਊ ਸਾਰਾ ਹੀ ਲੇਕ ਦਾ ਅਸੀਂ ਦਿਖਾਉਣਾ ਚਾਹੁੰਦੇ ਸੀਗੇ ਵੀ ਸਾਰਾ ਤੁਹਾਨੂੰ ਦਿਖਾਇਆ ਜਾਵੇ। ਤੇ ਇੱਕ ਨੇ ਸਾਰਾ ਆਲੇ ਦੁਆਲੇ ਕੈਮਰੇ ਦਾ ਵਿਊ ਆ ਤੇ ਆ ਬੋਟ ਦਾ ਵਿਊ ਆ, ਜਿੰਨਾ ਵੀ ਆ ਸਾਰਾ ਅਸੀਂ ਐਡ ਕੀਤਾ ਇਹਦੇ ਵਿੱਚ। ਤੇ ਐਡ ਕਰਦੇ ਹੋਏ ਆ ਇਹ ਲੇਕ ਦਾ ਜਿਹੜਾ ਉੱਪਰਲਾ ਪਾਸਾ ਨਾ, ਉੱਪਰਲੇ ਪਾਸੇ ਜਾ ਕੇ ਲੋਕ
ਬ੍ਰਿਜ ਪਾਇਆ ਹੋਇਆ ਨੀ ਇੱਕ ਲੱਕੜ ਦਾ,
ਬ੍ਰਿਜ ਪਾਇਆ ਹੋਇਆ, ਉੱਪਰ ਫੋਟੋਆਂ ਖਿੱਚਦੇ ਨੇ, ਬਹੁਤ ਸੋਹਣਾ ਵਿਊ ਆਉਂਦਾ ਉੱਪਰੋਂ ਵੀ। ਤੇ ਉਹਦੇ ਥੱਲੇ ਜੀ ਬੋਟ ਘੁਮਾਈ, ਰਾਣਾ ਸਾਹਿਬ ਕਹਿੰਦੇ ਇਹਦੇ ਥੱਲੇ ਜੀ ਕੱਢਣੀ ਆ, ਤੇ ਇਹਦੇ ਥੱਲੇ ਜੀ ਬੋਟ ਘੁਮਾਉਂਦੇ ਹੋਏ ਤੁਸੀਂ ਦੇਖੋ
ਬਹੁਤ ਔਖਾ ਥਾ, ਵਿੱਚੀਆਂ ਰਸਤਾ ਘੱਟ ਥਾ।
ਰਸਤਾ ਕੱਟਦੀ। ਤੇ ਇਹ ਬੋਟ ਆ, ਇਹ ਉੱਤੇ ਪੁਲ, ਤੇ ਅਸੀਂ ਕ੍ਰਾਸ ਕਰਦੇ ਹੋਏ ਇਹਨੂੰ, ਤੇ ਬਹੁਤ ਸੋਹਣਾ ਪੁਲ ਆ ਰਾਣਾ ਸਾਹਿਬ,
ਹੂੰ ਬਾਰ ਬਾਰ ਹੀ ਸਾਰਿਆਂ ਨੇ ਡਰਾਈਵਿੰਗ ਕੀਤੀ ਬੋਟ।
ਬਹੁਤ ਡਰਾਈਵਿੰਗ ਕੀਤੀ। ਤੇ ਅਸੀਂ ਤੇ ਇਹ ਆਪਾਂ ਦੱਸਾਂ ਦੱਸੀਏ ਇਹਨਾਂ ਨੂੰ ਵੀ ਭਾਈ ਪੈਡਲੇ ਮਾਰੇ ਨੇ, ਕੋਈ ਇੱਥੇ ਮੋਟਰਾਂ ਨਹੀਂ ਲੱਗੀਆਂ।
ਸਟੀਅਰਿੰਗ ਤਾਂ ਦੇਖਣੇ ਨੂੰ ਲਾਇਆ ਵੀ ਤਾਂ ਕੋਈ ਨਹੀਂ
ਇਹ ਅਸੀਂ ਮੀਟਿੰਗ ਕੀਤੀ ਉਹ ਟੀਮ ਨਾਲ ਜਿਹੜੀ ਉੱਥੇ ਵਰਕ ਕਰਦੀ। ਮੈਂ ਕਿਹਾ ਮੈਕ ਲਾ ਲਓ, ਮੈਕ ਲਾ ਲਓ, ਕਹਿੰਦੇ ਨਹੀਂ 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 ਨਹੀਂ, ਉਹ ਸੰਗਦੇ ਸੀਗੇ, ਡਰਦੇ ਸੀ। ਤੇ ਮੈਂ ਕਿਹਾ ਕੋਈ ਚੱਕਰ ਨਹੀਂ, ਤੁਸੀਂ ਹੈ ਛੋਟੇ ਤੇ ਆਪਣੇ ਨਾਲ। ਉਹ ਕਹਿੰਦੇ ਵੀ ਸਾਡਾ ਇਹ ਲੋਗੋ ਆ, ਤੇ ਕਹਿੰਦੇ ਆ ਜਾਓ ਆ ਜਾਓ Lubianka ਆਓ, ਕਹਿੰਦੇ ਇੱਥੇ ਆ ਕੇ ਇੰਜੋਏ ਕਰੋ। ਅਸੀਂ ਕਿਹਾ ਠੀਕ ਆ, ਓਕੇ, ਚੰਗਾ ਬਾਏ ਸਾਰਿਆਂ ਨੂੰ ਹੈ। ਫਿਰ ਇਹ ਸਾਡਾ ਮਿੱਤਰ ਰਾਣਾ ਤੇ ਇਹ ਜੋਗੀ, ਇਹ ਬਲਵੀਰ ਹੋਣੀ, ਤੇ ਅਸੀਂ ਵੀ ਆਪਦੇ ਕੋਲੋਂ ਹੀ ਨਾਂ ਰੱਖਤੇ। ਇਹ ਇਹ ਉੱਥੇ ਹੀ Lubianka ਦੇ ਨਾਲ ਹੀ ਬੱਚਿਆਂ ਦੇ ਖੇਡਣ ਨੂੰ ਬਣਿਆ ਹੋਇਆ ਪਾਰਕ ਬਣਿਆ ਹੋਇਆ।
ਇੱਕ ਪਾਰਕ ਵੀ,
ਪਾਰਕ ਤਾਂ ਇੱਥੇ ਹਰੇਕ ਜਗ੍ਹਾ ਤੇ ਬਣੇ ਹੋਏ ਨੇ, ਇਹ ਪਾਰਕ ਉੱਥੇ ਬਣਿਆ ਹੋਇਆ। ਤੇ ਅਸੀਂ ਹੁਣ ਇਹ ਸ਼ਾਮ ਦਾ ਵੇਲਾ ਤੇ ਅਸੀਂ ਆਉਂਦੇ ਉਹ ਬੱਚੇ ਪੀਂਘਾਂ ਝੂਟਦੇ ਨੇ, ਤੇ ਇਹ ਵੀ ਕੈਮਰੇ 'ਚ ਕੈਦ ਕੀਤਾ।
ਇਹ ਵੀ ਆਪਣੇ ਕੈਮਰੇ 'ਚ ਕੈਦ ਕੀਤਾ ਸੀ, ਕੈਦ ਕੀਤਾ।
ਤੇ ਭਾਜੀ ਤੁਸੀਂ ਜਮੀ ਤੁਸੀਂ ਪੱਤਰਕਾਰ ਵਾਲੀਆਂ ਗੱਲਾਂ ਕਰਨ ਲੱਗੇ ਤੁਸੀਂ ਤਾਂ ਹੁਣ ਮੈਂ ਕਹਿੰਦਾ ਛਾ ਕੇ ਰਾਣਾ ਸਾਹਿਬ। ਤੇ ਦੇਖੋ, ਤੇ ਮੈਂ ਕਿਹਾ ਇੱਥੇ ਰੋਕ ਕੇ ਨਾ ਵੀਡੀਓ ਬਣਾ ਲਈਏ, ਤੇ ਵੀਡੀਓ ਬਣਾ ਕੇ ਉਹਨਾਂ ਨੂੰ ਦਿਖਾਈਏ।
ਹਾਂ,
ਉਹ ਜਿਹੜਾ ਉਹ ਪੀਂਘ ਉਹ ਨਹੀਂ ਕਰਦੇ ਰੱਸੀ ਨਾਲ ਲਮਕ ਕੇ ਆਉਂਦੇ ਨੇ, ਉਹ ਆਪਣੇ ਫਿਲਮਾਂ 'ਚ ਲੋਕ ਬੈਲਟ ਨਾਲੇ ਲਮਕੀ ਜਾਂਦੇ ਨੇ, ਬੈਲਟ ਕੱਢ ਕੇ ਆ ਲਮਕ ਕੇ ਦੂਈ ਬਿਲਡਿੰਗ ਤੋਂ ਦੂਈ ਬਿਲਡਿੰਗ ਤੇ।
ਉਹ ਆ ਰਹੀ ਆ, ਉਹ ਦੇਖ।
ਇਹ ਪਰ ਅਸਲ ਦੇ ਵਿੱਚ ਇਹ ਆ, ਦੇਖੋ ਇਹ ਉਹ ਦੂਜੀ ਦੇਖੋ, ਦੂਜੀ ਦੇਖੋ, ਦੂਜੀ ਘੁੰਮੂਗੀ ਇਹ, ਆਹ ਚੱਕੋ ਜੀ ਮੁੜ ਗਈ ਰਾਣਾ ਸਾਹਿਬ ਉਹ।
ਇਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਫਿਰ ਬੈਕ ਜਾਊਗੀ।
ਚਲੋ ਠੀਕ ਆ, ਆਪਾਂ ਇਹ ਦੇਖਿਆ ਤੇ ਇਹਦੇ ਹਿਸਾਬ ਨਾਲ ਚੰਗਾ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚੈੱਕ ਕਰੋ ਦੋਸਤੋ,
ਤੇ ਤੁਸੀਂ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਬਾਕੀ ਰਾਣਾ ਸਾਹਿਬ ਦੱਸਣਗੇ ਚੈਨਲ ਦਾ ਨਾਮ ਕੀ ਹੈ।
ਸਾਡੇ ਚੈਨਲ ਦਾ ਨਾਮ ਹੈ ਸੋਚ ਵੱਖਰੀ। ਜ਼ਿਆਦਾ ਤੋਂ ਜ਼ਿਆਦਾ ਇਹਨੂੰ ਸਬਸਕ੍ਰਾਈਬ ਕਰੋ ਐਂਡ ਸਾਡੀ ਵੀਡੀਓ ਨੂੰ ਸ਼ੇਅਰ ਕਰੋ। ਸਤਿ ਸ੍ਰੀ ਅਕਾਲ।